ਸੁਨੀਲ ਕੁਮਾਰ ਐਡਵੋਕੇਟ, ਮੇਰਾ ਪਿੰਡ ਆਦਮਵਾਲ ਹੈਗਾ, ਚਿੰਤਪੁਰਨੀ ਰੋਡ, Hoshiarpur.
ਜੀ। ਜੀ।
ਜੀ ਸਰ।
ਅ, ਭਾਜੀ ਅੱਜ ਅ, ਜਿਹੜੇ ਅ, ਸਿਹਤ ਯੋਜਨਾ,
ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਦਸ ਲੱਖ ਦੀ ਸ਼ੁਰੂ ਕੀਤੀ ਹੈ ਸੀਐਮ ਸਾਹਿਬ ਨੇ, ਉਹਨੂੰ ਕਿੱਦਾਂ ਦੇਖਦੇ ਪਏ ਤੁਸੀਂ?
ਸਰ, ਵੈਸੇ ਤਾਂ ਜਿਹੜਾ ਇਹਨਾਂ ਦਾ ਇੱਕ ਸਟੈਪ ਜਿਹੜਾ ਹੈਗਾ ਮੁੱਖ ਮੰਤਰੀ ਸਿਹਤ ਬੀਮਾ ਦੀ ਜਿਹੜੀ ਗੱਲ ਹੈਗੀ ਆ, ਉਹ ਆਪਣੇ ਆਪ 'ਚ ਬੜੀ ਵੱਡੀ ਗੱਲ ਹੈਗੀ ਆ, ਕਿਉਂਕਿ ਜਿਹੜਾ ਸਰਕਾਰ ਨੇ ਸਟੈਪ ਚੱਕਿਆ ਹੈਗਾ, ਇਹ ਸਰਕਾਰ ਨੇ ਆਪਣੀ ਇੰਟੈਂਸ਼ਨ ਕਲੀਅਰ ਕਰ ਦਿੱਤੀ ਹੈਗੀ ਆ। ਠੀਕ ਆ, ਤਾਂ ਕੁਝ ਟਾਈਮ ਲੱਗ ਗਿਆ ਹੈਗਾ, ਪਰ ਫਿਰ ਵੀ ਕਈ ਜਿਹੜੇ ਹੈਗੇ ਪੜਾਅ ਅੱਗੇ ਜਿਹੜੇ ਹੈਗੇ ਪੂਰੇ ਕਰਕੇ ਇੱਥੇ ਤੱਕ ਪਹੁੰਚੀ ਹੈਗੀ ਸਰਕਾਰ ਕਿ ਇਹਨਾਂ ਨੇ ਜਿਹੜੀ ਹੈਗੀ ਹੈ ਸਕੀਮ ਜਿਹੜੀ ਹੈਗੀ ਆ ਇਨੀਸ਼ੀਏਟ ਕੀਤੀ ਹੈਗੀ ਆ ਔਰ ਬੜੀ ਵੱਡੀ ਰਾਹਤ ਜਿਹੜੀ ਹੈਗੀ ਆ ਗਰੀਬ ਤਬਕੇ ਨੂੰ। ਔਰ ਇੱਕ ਵੱਡੀ ਜਿਹੜੀ ਗੱਲ ਹੈਗੀ ਆ, without any caste, without any creed ਜਾਂ ਵਿਦਆਊਟ ਐਨੀ ਹੋਰ ਡਿਸਕ੍ਰਿਮੀਨੇਸ਼ਨ ਹਰੇਕ ਬੰਦੇ ਨੂੰ ਰਾਹਤ ਦੇ ਰਹੀ ਹੈਗੀ ਆ, ਜਿਹੜਾ ਕਿ ਆਪਣੇ ਆਪ ਵਿੱਚ ਜਿਹੜਾ ਹੈਗਾ ਵੱਡਾ ਇੱਕ ਜਿਹੜਾ ਹੈਗਾ ਕਹਿ ਸਕਦੇ ਆ ਵੀ ਸਰਕਾਰ ਦੀ ਵੱਡੀ ਉਪਲਬਧੀ ਹੈਗੀ ਆ। ਔਰ ਅਜਿਹਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਕਿਸੇ ਵੀ ਗਵਰਨਮੈਂਟ ਨੇ ਅੱਜ ਤੱਕ ਇਹ ਸਟੈਪ ਨਹੀਂ ਚੱਕਿਆ ਹੈਗਾ ਜਿਹੜਾ ਕਿ ਪੰਜਾਬ ਗਵਰਨਮੈਂਟ ਨੇ ਚੱਕਿਆ ਹੈਗਾ। ਅਸੀਂ ਇਹਨੂੰ ਦੇਖ ਰਹੇ ਹੈਗੇ, ਬੜਾ ਬੈਨੀਫੀਸ਼ੀਅਲ ਹੈਗਾ। ਵੈਲਫੇਅਰ ਜਿਹੜੀ ਹੈਗੀ ਆ ਪਬਲਿਕ ਦੀ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਇਹਦੇ ਵਿੱਚ ਹੋਵੇਗੀ ਸਰਕਾਰ ਦੀ, ਜਿਹੜੀ ਸਰਕਾਰ ਦੇ ਸਟੈਪ ਦਾ ਹੈਗਾ, ਹੋਰ ਵੀ ਜਿਹੜੇ ਹੈਗੇ ਆ ਬੈਨੀਫਿਟ ਜਿਹੜਾ ਹੈਗਾ ਇਹਦੇ ਵਿੱਚ ਆਮ ਪਬਲਿਕ ਨੂੰ ਮਿਲੇਗਾ।
ਬਲਵਿੰਦਰ ਸਿੰਘ।
ਜੀ, ਅ, ਪੰਜਾਬ ਸਰਕਾਰ ਵੱਲੋਂ ਦਸ ਲੱਖ ਦੀ ਸਿਹਤ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਆ, ਹਰ ਨਾਗਰਿਕ ਪੰਜਾਬੀ ਜਿਹੜਾ ਹੈਗਾ ਤੱਕ ਪਹੁੰਚਾਉਣ ਲਈ, ਕਿੱਦਾਂ ਦੇਖਦੇ, ਕੀ ਵਿਚਾਰ ਨੇ ਤੁਹਾਡੇ?
ਇਹ ਬਹੁਤ ਵਧੀਆ ਸਕੀਮ ਯੋਜਨਾ ਕੀਤੀ ਹੈ ਜੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ। ਇਹ ਜਿਹੜੀ ਸਕੀਮ ਹੈ ਨਾ, ਇਹ ਸਾਰੇ ਗਰੀਬਾਂ ਲਈ। ਦੇਖੋ, ਗਰੀਬ ਜਨਤਾ ਬਹੁਤ ਆ, ਗਰੀਬਾਂ ਲਈ ਤਾਂ ਬਹੁਤ ਬੈਨੀਫਿਟ ਹੈ ਚੀਜ਼ ਦਾ, ਕਿਉਂਕਿ ਗਰੀਬ ਬੰਦੇ ਕੋਲ ਵਿਚਾਰੇ ਕੋਲ ਪੈਸੇ ਨਹੀਂ ਹੁੰਦੇ।
ਜੀ। ਜੀ।
ਦਿਹਾੜੀ ਟਪਕਾ ਜਿਹੜਾ, ਉਹ ਅੱਜ ਤਾਂ ਬੜੇ ਸ਼ਲਾਘਾ ਕਰ ਰਿਹਾ ਕਿ ਮੁੱਖ ਮੰਤਰੀ ਨੇ ਜਿਹੜੀ ਯੋਜਨਾ ਚਲਾਈ ਆ, ਸਿਹਤ ਬੀਮਾ ਯੋਜਨਾ, ਬਹੁਤ ਵੱਡੀ ਆ।
ਜੀ।
ਔਰ ਮੁੱਖ ਮੰਤਰੀ ਦਾ ਅਸੀਂ ਧੰਨਵਾਦ ਕਰਦੇ ਹਾਂ ਇੱਦਾਂ ਦੇ ਮੁੱਖ ਮੰਤਰੀ ਦਾ। ਪਹਿਲੀ ਵਾਰੀ ਸਾਨੂੰ ਪੰਜਾਬ 'ਚ ਇੱਦਾਂ ਦਾ ਮੁੱਖ ਮੰਤਰੀ ਮਿਲਿਆ ਜਿਹੜਾ ਸਾਡੇ ਗਰੀਬਾਂ ਲਈ ਸੋਚਿਆ। ਔਰ ਮੈਂ ਧੰਨਵਾਦ ਕਰਦਾ ਹਾਂ ਇੱਥੋਂ ਦੇ ਸਾਡੇ ਐਮਐਲਏ ਸਾਹਿਬ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਵੀ, ਜਿਨ੍ਹਾਂ ਨੇ ਆ ਸ਼ਹਿਰ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਆ ਔਰ ਵਧਾਉਂਦੇ ਰਹਿਣਗੇ। ਜੋ ਅੱਜ ਅਸੀਂ ਇਸ ਅ, ਉਦਘਾਟਨ ਤੇ ਪਹੁੰਚੇ ਆ ਉਹਨਾਂ ਦੇ, ਉਹ ਆਉਣੇ ਵਾਲੀ ਹੈ, ਪੰਜ ਮਿੰਟ ਚ ਪਹੁੰਚ ਜਾਣਾ ਜੀ ਉਹਨਾਂ ਨੇ, ਔਰ ਵਧੀਆ ਇਹ ਕੰਮ ਕਰ ਰਹੇ ਨੇ।
ਇਹ ਜਿਹੜੀ ਆਮ ਤੌਰ ਤੇ ਹੁੰਦੀ ਕੋਈ ਸਕੀਮ ਆਉਂਦੀ ਹੈ ਤੇ ਪ੍ਰਕਿਰਿਆ ਕਈ ਵਾਰੀ ਬੜੀ ਔਖੀ ਹੁੰਦੀ ਆ, ਅ, ਕੋਈ ਕਾਰਡ ਬਣਾਉਣਾ, ਕੋਈ ਕਾਗਜ਼ ਬਣਾਉਣਾ, ਇਹਦੇ ਵਿੱਚ ਅ, ਕਿੱਦਾਂ ਦਾ ਲੱਗ ਰਿਹਾ ਕਿ ਅ, ਕਿਹਾ ਗਿਆ ਹੈਗਾ ਵੀ ਵਲੰਟੀਅਰਸ ਜਿਹੜੇ ਹੈਗੇ ਆ ਅ, ਪਾਰਟੀ ਨਾਲ ਜੁੜੇ, ਉਹ ਯੂਥ ਜਿਹੜੇ ਆਗੂ ਯੂਥ ਵਲੰਟੀਅਰਸ ਹੈਗੇ, ਉਹ ਪਿੰਡਾਂ 'ਚ ਜਾ ਕੇ ਅ, ਇਹ ਕਾਰਡ ਬਣਾਉਣਗੇ, ਸੀਐਸਸੀ ਸੈਂਟਰਸ ਦੇ ਵਿੱਚ ਬੜੀ ਆਸਾਨੀ ਦੇ ਨਾਲ ਕਾਰਡ ਬਣ ਜਾਣਗੇ। ਕਿੰਨਾ ਕੁ ਇਸ ਦਾਅਵੇ 'ਚ ਹਕੀਕਤ ਨਜ਼ਰ ਆ ਰਹੀ ਆ, ਕਿੰਨੀ ਆਸਾਨੀ ਨਾਲ ਕਾਰਡ ਬਣ ਰਿਹਾ ਜਾਂ ਮੁਸ਼ਕਲ ਆ ਰਹੀ ਹੈ?
ਸਰ ਨਹੀਂ, ਕੋਈ ਮੁਸ਼ਕਲ ਨਹੀਂ ਆਉਣ ਦੇਣੀ ਅਸੀਂ, ਬਣ ਰਹੇ ਆ। ਦੇਖੋ, ਹਰ ਇੱਕ ਵਾਰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਸਾਰੇ ਕੋਆਰਡੀਨੇਟਰ ਲੱਗੇ ਹੋਏ ਆ, ਆ ਕੰਮ ਕਰ ਰਹੇ ਆ ਆਪਾਂ, ਰੋਜ਼ ਡੇਲੀ ਕਰ ਰਹੇ ਆ ਆਪਾਂ।
ਸੰਜੀਵ ਕੁਮਾਰ ਜੀ, ਪਿੰਡ ਆਦਮਵਾਲ, ਪੰਚਾਇਤ ਮੈਂਬਰ ਆ ਜੀ।
ਜੀ, ਕਿੱਦਾਂ ਦੇਖਦੇ ਆ ਬਾਈ ਜੀ ਇਹ ਦਸ ਲੱਖ ਦੀ ਸਿਹਤ ਯੋਜਨਾ ਜਿਹੜੀ ਹੈਗੀ?
ਦੇਖੋ ਸਰ, ਅਸੀਂ ਸਾਰੇ ਜਾਣਦੇ ਹੀ ਆ ਜਿਸ ਤਰ੍ਹਾਂ ਕਿ ਇਸ ਤੋਂ ਪਹਿਲਾਂ ਇੱਕ ਸੈਂਟਰ ਗਵਰਨਮੈਂਟ ਦੀ ਸਕੀਮ ਸੀਗੀ ਆਯੁਸ਼ਮਾਨ ਕਾਰਡ ਦੀ, ਜਿਹਦੇ ਵਿੱਚ ਪੰਜ ਲੱਖ ਤੱਕ ਦਾ ਜਿਹੜਾ ਹੈਲਥ ਬੀਮਾ ਸੀਗਾ, ਸਾਰਿਆਂ ਨੂੰ ਫ੍ਰੀ ਸੀਗਾ।
ਜੀ ਜੀ ਜੀ
ਔਰ ਉਹਦੇ ਵਿੱਚ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਸਰਕਾਰ ਆਪਣਾ ਵਾਅਦਾ ਨਿਭਾਉਣ ਦੇ ਵਿੱਚ ਬਹੁਤ ਮਤਲਬ ਹਨਾ ਮੁਸ਼ਕਲ ਆਈ ਆ ਔਰ ਉਹ ਆਪਣਾ ਵਾਅਦਾ ਚੰਗੀ ਤਰੀਕੇ ਨਾਲ ਨਹੀਂ ਨਿਭਾ ਪਾਈ।
ਜੀ ਕੁਝ ਮੁਸ਼ਕਲਾਂ ਆਈਆਂ ਵੀ ਆ ਗਈਆਂ। ਬਿਲਕੁਲ ਬਿਲਕੁਲ।
ਪਰ ਮੈਂ ਚਲੋ ਸਾਡੀ ਸਾਰੀ ਟੀਮ ਨੂੰ ਯਕੀਨ ਆ ਵੀ ਚਲੋ ਜੇ ਭਗਵੰਤ ਮਾਨ ਜੀ ਨੇ ਇਹ ਸਟੈਪ ਚੱਕਿਆ ਆ ਤੇ ਸਾਡੇ ਪੰਜਾਬ ਦੇ ਲੋਕਾਂ ਲਈ ਬਿਹਤਰ ਹੋਏਗਾ। ਔਰ ਇਹਦੇ ਨਾਲ ਨਾਲ ਮੈਂ ਇੱਕ ਪੰਜਾਬ ਸਰਕਾਰ ਨੂੰ ਇਹ ਵੀ ਆਪਣੇ ਵੱਲੋਂ ਇੱਕ ਅਪੀਲ ਕਰਨਾ ਚਾਹੁੰਦਾ ਹਾਂ, ਇੱਕ ਐਜ਼ ਏ ਨਾਗਰਿਕ ਹੋਣ ਦੇ ਨਾਤੇ, ਕਿ ਹਸਪੀਟਲਾਂ ਦੇ ਵਿੱਚ ਸਟਾਫ ਦੀ ਵੀ ਬਹੁਤ ਕਮੀ ਆ। ਅੱਛੇ ਡਾਕਟਰਸ ਜਦ ਤੱਕ ਅਵੇਲੇਬਲ ਨਹੀਂ ਹੋਣਗੇ, ਅੱਛੀ ਫੈਸਿਲਿਟੀ ਜਦ ਤੱਕ ਨਹੀਂ ਅਵੇਲੇਬਲ ਹੋਗੀ, ਤਾਂ ਅਸੀਂ ਪੰਜ ਲੱਖ ਦਾ ਬੀਮਾ ਵੀ ਤਾਂ ਹੀ ਫਾਇਦਾ ਲੈ ਸਕਦੇ ਹਾਂ, ਹਨਾ। ਤੋ ਅੱਜ ਜਿਵੇਂ ਕਿ ਦੇਖਿਆ, ਅਸੀਂ ਇੱਥੇ ਡਾਕਟਰ ਅੰਬੇਡਕਰ ਚੌਂਕ ਦੇ ਵਿੱਚ ਖੜੇ ਹਾਂ। ਹੁਣੇ ਸਾਡੇ ਐਮਐਲਏ ਜਿੰਪਾ ਸਾਹਿਬ ਜੀ ਇੱਥੇ ਆਣਗੇ, ਜੋ ਕਿ ਇਸ ਰੋਡ ਦਾ ਉਦਘਾਟਨ ਕਰਨਗੇ। ਅਕਸਰ ਅਸੀਂ ਲੋਕਾਂ ਦੇ ਮੂੰਹੋਂ ਇਹ ਸੁਣਦੇ ਆ ਕਿ ਇਹ ਟੈਗ ਲੱਗਾ ਹੁੰਦਾ ਆ ਕਿ ਇਹ ਸਿਰਫ ਨੀਂਹ ਪੱਥਰੇ ਰੱਖਦੇ ਆ। ਮੈਂ ਸੱਚਾਈ ਦੀ ਗੱਲ ਕਰਾਂਗਾ ਜੀ ਕਿ ਨੀਂਹ ਪੱਥਰੇ ਰੱਖਦੇ ਆ, ਉਸ ਤੋਂ ਬਾਅਦ ਕੰਸਟਰਕਸ਼ਨ ਦਾ ਜਿਹੜਾ ਕੰਮ ਪੂਰਾ ਨਹੀਂ ਹੁੰਦਾ। ਪਰ ਮੈਨੂੰ ਉਮੀਦ ਆ ਔਰ ਸਾਨੂੰ ਉਮੀਦ ਆ ਕਿ ਜਿਹੜਾ ਆਦਮਵਾਲ ਤੋਂ ਧੋਬੀ ਘਾਟ ਨੂੰ ਰੋਡ ਜਾਂਦਾ ਹੈ, ਬਹੁਤ ਹੀ ਜਲਦ ਇੱਥੇ ਇੱਕ ਬਹੁਤ ਅੱਛਾ ਪੁਲ ਵੀ ਬਣੇਗਾ, ਬ੍ਰਿਜ ਵੀ ਬਣੇਗਾ ਔਰ ਇੱਕ ਅੱਛੀ ਟਾਈਪ ਦਾ ਇਹ ਰੋਡ ਬਣੇਗਾ, ਜਿਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਲੁੱਕ ਵੀ ਪਏਗੀ, ਸਾਰਾ ਕੁਝ ਕੰਸਟਰਕਸ਼ਨ ਵਧੀਆ ਹੋਏਗੀ। ਇਹ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਿਰਫ ਇੱਕ ਨੀਂਹ ਪੱਥਰ ਤੱਕ ਹੀ ਸੀਮਤ ਨਾ ਰਵੇ। Thank you, ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਘਵੀਰ ਕੌਰ ਹੈ ਜੀ।
ਅ, ਰਘਵੀਰ ਕੌਰ ਜੀ।
ਮੈਂ ਬਲਾਕ ਸੰਮਤੀ ਮੈਂਬਰ ਆਦਮਵਾਲ ਤੋਂ, ਬਲਾਕ ਟੂ ਚੋਂ।
ਅ, ਠੀਕ ਹੈ ਜੀ।
ਹਾਂਜੀ
ਤੇ ਅ, ਕਿੱਦਾਂ ਦੇਖਦੇ ਹੋ ਸਰਕਾਰ ਵੱਲੋਂ ਜਿਹੜੀ ਅ, ਦਸ ਲੱਖ ਦੀ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਆ, ਕਿੰਨਾ ਕੁ ਰਾਹਤ ਮਿਲੂਗੀ ਲੋਕਾਂ ਨੂੰ, ਕਿਹੜੀਆਂ ਮੁਸ਼ਕਲਾਂ ਹੱਲ ਹੁੰਦੀਆਂ ਨਜ਼ਰ ਆ ਰਹੀਆਂ?
ਹਾਂਜੀ ਸਰ, ਤੁਸੀਂ ਪਹਿਲਾਂ ਦੇਖਿਆ ਹੀ ਆ, ਜੋ ਗਰੀਬ ਆ ਜੋ ਲੋਕ ਆ, ਉਹ ਬਿਮਾਰੀ ਦੀ ਵਜ੍ਹਾ ਨਾਲ ਆਪਣੀ ਜੋ ਆਮਦਨ ਸੀ ਉਹਨਾਂ ਦੀ ਬਹੁਤ ਘੱਟ ਸੀਗੀ, ਉਹਦੇ ਕਰਕੇ ਉਹ ਆਪਣਾ ਇਲਾਜ ਨਹੀਂ ਕਰਵਾ ਸਕਦੇ ਸੀਗੇ। ਐਦਾਂ ਹੀ ਇਲਾਜ ਤੋਂ ਬਗੈਰ ਹੀ ਕਈਆਂ ਦੀਆਂ ਤਾਂ ਮੌਤਾਂ ਹੀ ਹੋ ਜਾਂਦੀਆਂ ਸੀਗੀਆਂ। ਹੁਣ ਅਸੀਂ ਉਹਨਾਂ ਦਾ, ਆਪਣੇ ਆਮ ਆਦਮੀ ਪਾਰਟੀ ਸਰਕਾਰ ਦਾ, ਬ੍ਰਹਮ ਸਿੰਘ ਜਿੰਪਾ ਜੀ ਦਾ, ਮਾਨ ਸਾਹਿਬ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਿਹਤ ਬੀਮਾ ਜਿਹੜਾ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਜੋ ਚਲਾਈ ਆ, ਇਹ ਆਮ ਲੋਕਾਂ ਨੂੰ ਬਹੁਤ ਬਹੁਤ ਜ਼ਿਆਦਾ ਇਹਦੀ ਸਹੂਲਤ, ਇਹਦੀ ਰਾਹਤ ਮਿਲੇਗੀ ਤੇ ਜੋ ਸਾਰਿਆਂ ਨੂੰ ਜੀਣ ਦਾ, ਜ਼ਿੰਦਗੀ ਜੀਣ ਦਾ ਸਾਰਿਆਂ ਨੂੰ ਹੱਕ ਮਿਲੇਗਾ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਅਸੀਂ ਆਦਮਵਾਲ ਤੋਂ ਪੰਚਾਇਤ ਮੈਂਬਰ ਆ, ਮੈਂ ਵੀ ਸੁਖਵਿੰਦਰ ਕੌਰ। ਆਮ ਆਦਮੀ ਪਾਰਟੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ ਦਸ ਲੱਖ ਬੀਮਾ ਯੋਜਨਾ ਦੀ, ਜੋ ਸਰਕਾਰ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ, ਖਾਸ ਕਰ ਗਰੀਬਾਂ ਵਾਸਤੇ। ਦੇਖੋ, ਗਰੀਬ ਪਰਿਵਾਰ ਇਲਾਜ ਦੁੱਖੋਂ ਕਾਫੀ ਜੂਝਦੇ ਸੀ ਬਿਮਾਰੀ ਦੇ ਨਾਲ, ਕਿ ਪੈਸੇ ਦੀ ਖਾਤਰ ਰਹਿ ਜਾਂਦੇ ਸੀਗੇ ਇਲਾਜ ਲਈ, ਤੇ ਹੁਣ ਇਸ ਮੁਹਿੰਮ ਰਾਹੀਂ ਉਹ ਹਰੇਕ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਉਹਨਾਂ ਨੂੰ ਪਊਗੀ, ਉਹ ਇਸ ਬਿਮਾਰੀ ਨਾਲ ਮਤਲਬ ਕਿ ਇਲਾਜ ਦੇ ਥਰੂ ਆਪਣੀ ਬਿਮਾਰੀ ਨੂੰ ਦੂਰ ਕਰ ਸਕਦੇ ਆ। ਸਰਕਾਰ ਦਾ ਉਪਰਾਲਾ ਆ, ਅਸੀਂ ਉਹਨਾਂ ਨੂੰ thank you, ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਮੁਹਿੰਮ ਚਲਾਈ ਆ। ਬਸ ਇਹੀ ਰਿਕੁਐਸਟ ਹੈ ਉਹਨਾਂ ਦੀ ਕਿ ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ। Thank you.